ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਨੂੰ ਕਾਫੀ ਜਣਿਆਂ ਦੇ ਮੈਸੇਜ ਆ ਰਹੇ ਸੀ, ਕਮੈਂਟ ਆ ਰਹੇ ਸੀ ਕਿ 5 ਮੀਟਰ ਸੂਟ ਦੇ ਵਿੱਚ ਪੂਰੇ 'ਚ ਨਿਸ਼ਾਨੀਆਂ ਕਿਵੇਂ ਤੇ ਕਿੱਥੇ ਲਾਉਣੀਆਂ ਨੇ, ਉਹ ਦੱਸੋ। ਤੇ ਅੱਜ ਦੀ ਵੀਡੀਓ 'ਚ ਆਪਾਂ ਇਹੀ ਦੱਸਾਂਗੇ ਤੁਹਾਨੂੰ ਕਿ 5 ਮੀਟਰ ਕੱਪੜੇ ਤੇ ਨਿਸ਼ਾਨੀਆਂ ਕਿਵੇਂ ਲਾਉਣੀਆਂ ਨੇ, ਘੇਰੇ ਤੇ ਕਿਵੇਂ ਲਾਉਣੀਆਂ, ਗਲੇ ਤੇ ਕਿਵੇਂ, ਬਾਜੂ ਕਿਵੇਂ ਕਰਨੀ ਆ। ਠੀਕ ਹੈ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਫੇਰ ਹੀ ਪਤਾ ਲੱਗੂਗਾ। ਇਹ ਤੇ ਮੈਂ ਸੂਟ ਤੇ ਨਿਸ਼ਾਨੀਆਂ ਲਗਾ ਰੱਖੀਆਂ ਨੇ ਤੇ ਤੁਹਾਨੂੰ ਇਸੇ ਤੇ ਸਮਝਾਉਂਗੀ ਕਿ ਕਿਵੇਂ ਕਰਨਾ ਹੈ ਆਪਾਂ। ਠੀਕ ਹੈ ਜੀ, ਜਿਵੇਂ ਆਹ ਸਾਰਾ ਆਪਣੇ ਕੋਲੇ 5 ਮੀਟਰ ਕੱਪੜਾ, ਠੀਕ ਹੈ, ਇਹਦੇ ਇੱਕ ਸਿਰੇ ਤੋਂ ਆਪਾਂ ਕੀ ਕਰਨਾਗਾ, ਪਹਿਲਾਂ ਤਾਂ ਘੇਰਾ ਨਾਪਣਾ ਵੀ ਆਪਣਾ ਘੇਰਾ ਕਿੰਨਾ। ਠੀਕ ਹੈ, ਜਿਵੇਂ ਹੁਣ ਆਹ ਸੂਟ ਤੇ ਘੇਰਾ ਲੈਤਾ ਹੋਇਆ ਇਹਨਾਂ ਨੇ, ਆਪਾਂ ਨੀਚੇ ਤੋਂ ਕੀ ਕਰਨਾਗਾ, ਨੀਚੇ ਤੋਂ ਆਪਾਂ ਜਿਹਨਾਂ ਨੂੰ ਸਟਿਚਿੰਗ ਆਉਂਦੀ ਉਹਨਾਂ ਨੂੰ ਤਾਂ ਪਤਾ ਹਨਾ, ਜਮਾ ਸਿਰੇ ਤੋਂ ਘੇਰੇ ਤੋਂ ਆਪਾਂ ਕੀ ਕਰਦੇ ਹੁੰਨੇ ਆ, 3 ਇੰਚ ਕੱਪੜਾ ਗਾ ਜਿਹੜਾ ਉਹ ਆਪਾਂ ਛੱਡ ਦਿੰਨੇ ਹੁੰਨੇ ਆ, ਤਾਂ ਜੋ ਆਪਾਂ ਨੂੰ ਤਰਪਾਈ ਦੇ ਵਿੱਚ ਸੌਖਾ ਹੋ ਜੇ, ਲੇੜ 'ਚ ਆ ਜਾਂਦਾ ਹੁੰਦਾ ਇੰਨਾ ਕੱਪੜਾ ਨੀਚੇ। ਠੀਕ ਹੈ ਜੀ, ਤੇ 2 ਤੋਂ 2.5 ਇੰਚ ਆਪਾਂ ਇੱਧਰ ਸਾਈਡ ਤੇ ਛੱਡਦੇ ਹੁੰਨੇ ਆ ਚਾਕਾਂ ਵਾਸਤੇ, ਵੀ ਜੇ ਪਾਈਪਿੰਗ ਲਗਾਉਣੀ ਆ ਜਾਂ ਕੁਝ ਵੀ ਤੁਸੀਂ ਉਹ ਲਗਾ ਸਕਦੇ ਹੋ। ਠੀਕ ਹੈ, ਇੱਧਰ ਕੰਨੀ ਦੇ ਵੀ ਇਦਾਂ ਹੀ ਹੁੰਦਾਗਾ, ਇੱਧਰਲੀ ਸਾਈਡ ਤੇ ਤੁਸੀਂ ਮਤਲਬ 2.5 ਤੋਂ ਲੈ ਕੇ, ਜੇ ਕਿਸੇ ਨੇ 3 ਇੰਚ ਵੀ ਛੱਡਣਾ ਉਹ ਵੀ ਛੱਡ ਸਕਦਾ, ਨਹੀਂ 2.5 ਇੰਚ ਬਹੁਤ ਹੁੰਦਾਗਾ ਪਾਈਪਿੰਗ ਲਗਾਉਣ ਲਈ। ਠੀਕ ਹੈ, ਉਸ ਤੋਂ ਬਾਅਦ ਕੀ ਕਰਨਾ ਹੁੰਦਾ ਇਹਦਾ, ਜਿਵੇਂ ਮੰਨ ਲਓ ਇਹ ਵਾਲਾ ਘੇਰਾ ਮੇਰਾ ਹੈਗਾਗਾ ਵੀ ਮੈਂ 20 ਇੰਚ ਘੇਰਾ ਰੱਖਿਆ, ਆ ਦੇਖੋ, ਮੰਨ ਲਓ ਵੀ ਮੈਂ 20 ਇੰਚ ਘੇਰਾ ਰੱਖਣਾ ਤੇ ਇੱਧਰ ਮੈਂ ਕੀ ਕਰਤਾ, 2 ਇੰਚ ਕੱਪੜਾ ਛੱਡਤਾ। 20 ਇੰਚ ਘੇਰੇ ਤੇ ਆਪਾਂ ਨਿਸ਼ਾਨੀ ਲਗਾ ਲਈ ਇੱਥੇ। ਠੀਕ ਹੈ, ਤੇ ਇਸ ਤੋਂ ਬਾਅਦ ਇਹ 20 ਇੰਚ ਦਾ ਤੁਸੀਂ ਕੀ ਕਰਨਾ, ਅੱਧ ਕਰ ਲੈਣਾ 10 ਇੰਚ ਅੱਧ ਕਰਕੇ ਸੇਮ ਹੀ ਤੁਸੀਂ ਕੀ ਕਰਨਾਗਾ, ਗਲੇ ਤੇ ਕਰਨਾ। ਲੰਬਾਈ ਮਾਪ ਲੈਣੀ ਆ ਕਮੀਜ਼ ਦੀ ਕਿੰਨੀ ਹੈ, ਵੀ ਜਿਵੇਂ 42 ਇੰਚ ਹੈ, 44 ਇੰਚ ਹੈ, ਜਿੰਨੀ ਵੀ ਤੁਸੀਂ ਲੰਬਾਈ ਰੱਖਣੀ ਹੈ ਕਮੀਜ਼ ਦੀ ਉਹ ਨਾਪ ਕੇ ਸੇਮ ਹੀ ਤੁਸੀਂ ਕੀ ਕਰਨਾਗਾ, ਜਿਵੇਂ ਜੇ ਤੁਹਾਡਾ ਘੇਰਾ 20 ਇੰਚ ਆ ਤਾਂ ਅੱਧ ਉਹਦਾ 10 ਇੰਚ ਹੋ ਜਾਊਗਾ, ਤਾਂ ਗਲੇ ਦਾ ਵੀ ਤੁਸੀਂ ਕੀ ਕਰਨਾਗਾ, 10 ਇੰਚ ਤੇ ਅੱਧ ਰੱਖ ਲੈਣਾਗਾ। ਠੀਕ ਹੈ ਜੀ, ਜਿਵੇਂ ਇੱਧਰ ਆਪਾਂ 10 ਇੰਚ ਨਾਪ ਕੇ ਇੱਥੋਂ ਅੱਧ ਕਰ ਲੈਣਾ ਗਲੇ ਦਾ, ਇੱਥੇ ਆਪਣਾ ਗਲਾ ਆ ਜਾਊਗਾ। ਉਸ ਤੋਂ ਬਾਅਦ ਜਿੰਨਾ ਆਪਣਾ ਗਲਾ ਹੁੰਦਾਗਾ 6 ਇੰਚ ਆਪਾਂ ਗਲਾ ਰੱਖ ਲੈਂਦੇ ਹੁੰਨੇ ਆ। ਠੀਕ ਹੈ, ਚੌੜਾਈ ਮਤਲਬ ਜਿਹੜੀ ਗਲੇ ਦੀ ਹੁੰਦੀ ਹੈ 6 ਇੰਚ ਰੱਖ ਕੇ ਲੰਬਾਈ ਉਹਦੀ 7 ਇੰਚ ਰੱਖਦੇ ਹੁੰਨੇ ਆ, ਮਤਲਬ ਵੀ ਡੂੰਘਾ ਕਿੰਨਾ ਕਰਨਾ ਤੁਸੀਂ ਗਲਾ ਉਹ 7 ਇੰਚ ਤੇ ਚੌੜਾਈ ਉਹਦੀ 6 ਇੰਚ। ਇਹ ਤਾਂ ਹੋ ਗਿਆ ਜੀ ਆਪਣੇ ਕਮੀਜ਼ ਦਾ ਫਰੰਟ ਦਾ। ਤੇ ਫਰੰਟ ਤੇ ਤੁਸੀਂ ਜਿਵੇਂ ਵੀ ਡਿਜ਼ਾਈਨ ਪਾਉਣਾ ਉਹ ਤੁਸੀਂ ਪਾ ਸਕਦੇ ਹੋ ਆਪਣੇ ਕਮੀਜ਼ ਤੇ। ਠੀਕ ਹੈ, ਜਿਵੇਂ ਮੈਂ ਇੱਕ ਵੀਡੀਓ 'ਚ ਦੱਸਿਆ ਹੋਇਆਗਾ ਵੀ ਗਲਾ ਮਤਲਬ ਜਿਹੜਾ ਚੌਰਸ ਗਲਾ ਚੱਲ ਰਿਹਾ ਟ੍ਰੈਂਡ ਦੇ ਵਿੱਚ, ਵੀ ਉਹਨੂੰ ਕਿਵੇਂ ਤੁਸੀਂ ਉਹ ਕਰੋਗੇ।
ਟਰੇਸ ਕਰਨਾ। ਉਹਦੇ ਵਿੱਚ ਦੱਸਿਆ ਹੋਇਆ ਗਲੇ ਬਾਰੇ ਤਾਂ ਮੈਂ ਸਾਰਾ ਕੁਝ, ਠੀਕ ਹੈ, ਤੇ ਘੇਰੇ ਦਾ ਵੀ ਉਹਦੇ 'ਚ ਹੈਗਾ, ਉਹ ਵੀਡੀਓ ਤੁਸੀਂ ਡਿਟੇਲ 'ਚ ਦੇਖ ਲਿਓ ਤਾਂ ਤੁਹਾਨੂੰ ਪਤਾ ਲੱਗ ਜੂ। ਚਲੋ ਜੀ, ਅੱਗੇ ਹੁਣ ਆਪਾਂ ਕਰਦੇ ਹਾਂ ਬਾਜੂ ਦਾ। ਬਾਜੂ ਦਾ ਕੀ ਹੁੰਦਾ ਗਾ, ਜੇ ਤਾਂ ਕਿਸੇ ਦਾ ਘੇਰਾ ਮਤਲਬ ਘੱਟ ਹੈ ਹਨਾ, ਤੇ ਪਣਾ ਜਿਹੜਾ ਹੈਗਾ ਗਾ ਕੱਪੜੇ ਦਾ ਵੱਡਾ ਗਾ, ਆਹ ਵਾਲਾ ਪਣਾ ਹੁੰਦਾ ਇਹਦਾ ਸਾਈਡ ਤੇ ਜਿੱਥੋਂ ਆਪਾਂ ਘੇਰਾ ਕੱਢਦੇ ਹਾਂ, ਜੇ ਵੱਡਾ ਗਾ ਤਾਂ ਕਿਸੇ ਦੀ ਬਾਜੂ ਕੀ ਹੁੰਦੀ ਹੈ ਜੀ, ਸਾਈਡ ਤੋਂ ਨਿਕਲ ਜਾਂਦੀ ਆ ਇੱਥੋਂ। ਇੱਧਰ ਆਪਾਂ ਘੇਰੇ ਵਾਲਾ ਕੰਮ ਕਰ ਲਿਆ, ਕਮੀਜ਼ ਦਾ ਕੰਮ ਇੱਥੋਂ ਆਪਾਂ ਫਿਨਿਸ਼ ਕੀਤਾ, ਤਾਂ ਇੱਧਰ ਸਾਈਡ ਤੋਂ ਕੀ ਨਿਕਲ ਜਾਂਦੀ ਆ, ਆਪਣੀ ਬਾਜੂ ਨਿਕਲ ਜਾਂਦੀ ਆ, ਠੀਕ ਹੈ। ਉੱਥੋਂ ਆਪਾਂ ਕਰ ਲੈਂਦੇ ਹਾਂ ਵੀ ਜਿੰਨੀ ਆਪਣੀ ਬਾਜੂ ਆ ਉਹਦੀ ਲੰਬਾਈ ਮਾਪ ਕੇ ਉੱਥੇ ਆਪਾਂ ਨਿਸ਼ਾਨੀ ਲਗਾ ਲੈਂਦੇ ਹੁੰਦੇ ਆ। ਜਾਂ ਫਿਰ ਕੀ ਕਰਦੇ ਆ, ਇਹਦੇ ਜਿਹੜਾ ਕੱਪੜਾ ਹੁੰਦਾ ਆਪਣੇ 5 ਮੀਟਰ ਆਪਣੇ ਕੋਲੇ, ਇਹਦੇ ਅਗਲੇ ਸਿਰੇ ਤੇ ਜਮਾ ਸਿਰੇ ਤੇ ਚਲੇ ਜਾਂਦੇ ਆ ਆਪਾਂ, ਦੂਸਰਾ ਸਿਰਾ ਇਹਦਾ, ਉੱਥੇ ਕੀ ਕਰਦੇ ਆ ਆਪਾਂ ਬਾਹਾਂ ਦੀਆਂ ਨਿਸ਼ਾਨੀਆਂ ਲਾ ਲੈਂਦੇ ਹੁੰਦੇ ਆ, ਜਿਵੇਂ ਆਹ ਲਾਈਆਂ ਹੋਈਆਂ ਨੇ ਦੇਖੋ, ਠੀਕ ਹੈ ਜੀ। ਇਹਦੇ ਵੀ ਕੀ ਕੀਤਾ ਹੋਇਆਗਾ, ਕਿਵੇਂ 2 ਇੰਚ ਨੀਚੇ ਛੱਡਤਾ ਜਾਂ 2.5 ਇੰਚ, 2.5 ਇੰਚ ਨੀਚੇ ਆਪਾਂ ਛੱਡ ਦਿੰਦੇ ਹੁੰਦੇ ਆ ਪਾਈਪਿੰਗ ਲਗਾਉਣ ਵਾਸਤੇ ਬਾਜੂ ਤੇ ਤਰਪਾਈ ਵਾਸਤੇ। ਉੱਪਰ ਆਪਾਂ ਕੀ ਕਰ ਲਾਂਗੇ ਇਹਦਾ, ਆਪਣੇ ਬਾਜੂ ਦੀ ਮੂਹਰੀ ਤੁਸੀਂ ਮਾਪ ਕੇ ਵੀ ਕਿੰਨੀ ਤੁਹਾਡੀ ਮੂਹਰੀ ਹੈ ਬਾਜੂ ਦੀ ਮਾਪ ਕੇ ਉੱਥੇ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਹੈ ਜਿਹੜਾ ਉਹ ਟਰੇਸ ਕਰ ਸਕਦੇ ਹੋ, ਠੀਕ ਹੈ ਜੀ। ਇਹ ਆ ਗਿਆ ਬਾਜੂ ਦਾ। ਤੇ ਅੱਗੇ ਆ ਗਿਆ ਸਲਵਾਰ ਦਾ। ਸਲਵਾਰ ਦਾ ਕੀ ਹੁੰਦਾ ਗਾ, ਜੇ ਤੁਸੀਂ ਸਟ੍ਰੇਟ ਸਲਵਾਰ ਬਣਾਉਣੀ ਆ ਤਾਂ ਬਾਜੂ ਦੀ ਆਪਣੀ ਲੰਬਾਈ ਮਾਪ ਕੇ, ਜਿਵੇਂ ਮੰਨ ਲਓ 20 ਇੰਚ ਤੁਸੀਂ ਬਾਜੂ ਪਾਉਂਦੇ ਹੋ ਤਾਂ ਇੱਥੇ 20 ਇੰਚ ਤੱਕ ਇਹਦਾ ਨਿਸ਼ਾਨ ਲਗਾ ਕੇ 21 ਤੱਕ ਨਿਸ਼ਾਨ ਲਗਾ ਲਓ, ਕਿਉਂਕਿ ਉੱਪਰ ਸਿਲਾਈ 'ਚ ਵੀ ਆ ਜਾਂਦਾ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਅੱਗੇ ਤੁਸੀਂ 2 ਤੋਂ 2.5 ਇੰਚ ਕੱਪੜਾ ਛੱਡ ਕੇ ਇੱਥੇ ਤੁਸੀਂ ਪੌਂਚਿਆਂ ਦਾ ਵਰਕ ਵੀ ਕਰ ਸਕਦੇ ਹੋ, ਠੀਕ ਹੈ। ਜੇ ਤੁਸੀਂ ਪਾਉਣੀ ਆ ਗੋਡੇ ਵਾਲੀ ਸਲਵਾਰ, ਜੇ ਤੁਸੀਂ ਗੋਡੇ ਅਲੱਗ ਕੱਢ ਕੇ ਪਾਉਣੇ ਹੋਗੇ, ਠੀਕ ਹੈ, ਕੁੰਦੇ ਗੋਡੇ, ਤਾਂ ਤੁਹਾਡੇ ਗੋਡੇ ਜਿਹੜੇ ਹੈਗੇ ਨੇ ਉਹ ਕਿੱਥੋਂ ਨਿਕਲ ਜਾਣਗੇ, ਜਿੱਥੇ ਤੁਸੀਂ ਆਹ ਕਮੀਜ਼ ਤੇ ਟਰੇਸ ਕੀਤਾ ਸੀਗਾ, ਠੀਕ ਹੈ। ਇਹਦੇ ਸਾਈਡ ਤੇ ਜਿਹੜਾ ਕੱਪੜਾ ਬਚਿਆਗਾ ਆਹ ਵਾਲਾ, ਇੱਥੋਂ ਤੁਹਾਡੇ ਜਿਹੜੇ ਗੋਡੇ ਨੇ ਉਹ ਆਸਾਨੀ ਨਾਲ ਨਿਕਲ ਜਾਂਦੇ ਹੁੰਦੇ ਆ। ਤਾਂ ਤੁਸੀਂ ਇੱਥੋਂ ਆਪਣੇ ਮੈਜ਼ਰਮੈਂਟ ਕਰਕੇ ਗੋਡਿਆਂ ਦੀ ਵੀ ਕਿੰਨੀ ਲੰਬਾਈ ਆਉਂਦੀ ਹੈ ਤੇ ਕਿੰਨੇ ਤੁਹਾਡੇ ਪੌਂਚੇ ਨੇਗੇ ਹਨਾ, ਉਹ ਕਰਕੇ ਤੁਸੀਂ ਇਹਨੂੰ ਵੀ ਟਰੇਸ ਕਰਕੇ ਇੱਥੇ ਮਤਲਬ ਸਲਵਾਰ ਦਾ ਵਰਕ ਇੱਥੇ ਸਾਈਡ ਤੇ ਕਰ ਸਕਦੇ ਹੋ, ਠੀਕ ਹੈ ਜੀ। ਇਹ ਸੀਗਾ 5 ਮੀਟਰ ਕੱਪੜੇ ਦੇ ਵਿੱਚ ਵੀ ਆਪਾਂ ਕਿਵੇਂ ਕਰਨਾਗਾ। ਤੇ ਜੇ ਕਿਸੇ ਨੂੰ ਹਲੇ ਵੀ ਨਹੀਂ ਸਮਝ ਲੱਗੀ ਹੋਊਗੀ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਆਪਾਂ ਅਗਲੀ ਵੀਡੀਓ ਡਿਟੇਲ 'ਚ ਬਣਾ ਲਾਂਗੇ, ਜਿਹਦੇ 'ਚ ਮੈਂ ਤੁਹਾਨੂੰ ਨਿਸ਼ਾਨੀਆਂ ਲਾ ਕੇ ਵੀ ਦੱਸ ਦੂੰਗੀ ਵੀ ਕਿਵੇਂ ਉਹਨੂੰ ਮੈਜ਼ਰਮੈਂਟ ਕਰਨਾ, ਕੀ ਕਰਨਾਗਾ। ਫਿਲਹਾਲ ਮੇਰੇ ਕੋਲੇ ਮਤਲਬ ਫੋਨ ਫੜਨ ਦੇ ਲਈ ਇਸ ਟਾਈਮ ਕੋਈ ਨਹੀਂ ਹੈਗਾ, ਮੈਨੂੰ ਆਪ ਹੀ ਜੁਗਾੜ ਕਰਨਾ ਪੈਂਦਾ ਕੋਈ ਨਾ ਕੋਈ। ਤੇ ਅਗਲੀ ਵੀਡੀਓ 'ਚ ਕੋਈ ਨਾ ਤੁਸੀਂ ਮੈਨੂੰ ਕਮੈਂਟ ਕਰ ਦਿਓ, ਜੇ ਤੁਹਾਨੂੰ ਹਜੇ ਵੀ ਨਹੀਂ ਪਤਾ ਲੱਗਿਆ ਤਾਂ ਮੈਨੂੰ ਦੱਸ ਦਿਓ, ਮੈਂ ਡਿਟੇਲ 'ਚ ਵੀਡੀਓ ਬਣਾ ਕੇ ਤੁਹਾਨੂੰ ਦੱਸ ਦੂੰਗੀ, ਠੀਕ ਹੈ, ਵੀ ਪੂਰਾ ਨਿਸ਼ਾਨੀਆਂ ਲਗਾ ਕੇ ਵੀ ਕਿਵੇਂ ਲਗਾਉਣੀਆਂ ਨੇ ਕਿਵੇਂ ਨਹੀਂ। ਚਲੋ ਠੀਕ ਹੈ ਜੀ, ਫਿਰ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਵੀਡੀਓ। ਜੇ ਨਹੀਂ ਸਮਝ ਲੱਗਿਆ ਹੋਊਗਾ ਤਾਂ ਮੈਨੂੰ ਦੱਸ ਦਿਓ, ਆਪਾਂ ਅਗਲੀ ਵੀਡੀਓ 'ਚ ਪੂਰਾ ਡਿਟੇਲ 'ਚ ਕਰਾਂਗੇ ਇਹਨੂੰ। ਓਕੇ ਜੀ, thank you so much.